ਅੱਜ ਆਪਣੇ ਕੋਲ ਇਹ ਸਵਿਫਟ ਤੇ ਮੀਂਹ ਕਾਰਨ ਬਾਈ ਦੀ ਗੱਡੀ 'ਚ ਫੁੱਲ ਪੂਰਾ ਪਾਣੀ ਭਰ ਗਿਆ ਤੇ ਹੁਣ ਜਦੋਂ ਗੱਡੀ ਫੁੱਲ ਅੰਦਰੋਂ ਗੱਚ ਹੋਈ ਪਈ ਹੈ। ਤੇ ਹੁਣ ਇਹਦਾ ਆਪਾਂ ਕਰਾਂਗੇ ਡਿਟੇਲਿੰਗ ਤੇ ਫਰਸ਼ ਵੀ ਚੈੱਕ ਕਰਾਂਗੇ ਵੀ ਜੇ ਕਿਤੇ ਫਰਸ਼ ਥੱਲੋਂ ਗਲਿਆ ਹੋਇਆ ਤੇ ਉਹਦੇ ਆਪਾਂ ਰਿਪੇਅਰ ਕਰਾਂਗੇ। ਤੇ ਗੱਡੀ ਦੇ ਅੰਦਰੋਂ ਬਹੁਤ ਬੁਰੀ ਹਾਲਤ ਆ, ਚੈੱਕ ਕਰ ਲਓ। ਆਹ ਗੱਡੀ ਦੀ ਹਾਲਤ ਦੇਖ ਲਓ ਕੀ ਆ, ਥੱਲੋਂ ਸਾਰਾ ਹੀ ਫਰਸ਼ ਗਲਿਆ ਪਿਆ। ਉਹ ਕਿੱਡਾ ਵੱਡਾ ਰਿਸਕ ਸੀਗਾ।